ਫਗਵਾੜਾ ਦੇ ਨਜ਼ਦੀਕੀ ਪਿੰਡ ਨਰੂੜ ਦੇ ਬੱਸ ਸਟੈਂਡ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਵਾਪਰ ਗਿਆ, ਜਦੋਂ ਲੇਬਰ ਲੈ ਕੇ ਜਾ ਰਹੀ ਟਰੈਕਟਰ ਟਰੈਲੀ ਪਲਟਣ ਨਾਲ ਬੱਚਿਆਂ ਸਮੇਤ 30 ਦੇ ਕਰੀਬ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਮੌਕੇ ਤੇ ਪਹੁੰਚੇ ਪੁਲਿਸ ਕਰਮਚਾਰੀਆਂ ਨੇ ਸਿਵਲ ਹਸਪਤਾਲ ਪਾਂਸ਼ਟਾ ਵਿਖੇ ਦਾਖਲ ਕਰਵਾਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਠੇਕੇਦਾਰ ਪੰਕਜ ਕੁਮਾਰ ਨੇ ਦੱਸਿਆ ਕਿ ਇਹ ਸਾਰੀ ਲੇਬਰ ਟਰੈਕਟਰ ਟਰੈਲੀ ਤੇ ਸਵਾਰ ਹੋ ਕੇ ਬਘਾਣਾ ਰੋਡ ਤੇ ਆਲੂ ਪੁੱਟਣ ਲਈ ਜਾ ਰਹੀ ਸੀ ਕਿ ਰੇੜੇ ਨੂੰ ਲੰਘਾਉਣ ਦੇ ਚੱਕਰ ਵਿੱਚ ਟਰੈਲੀ ਬੈਕ ਕਰਦੇ ਸਮੇਂ ਕਣਕ ਦੇ ਖੇਤ ਵਿੱਚ ਪਲਟ ਗਈ, ਜਿਸ ਨਾਲ ਟਰੈਲੀ ਵਿੱਚ ਸਵਾਰ ਮਹਿਲਾਵਾਂ ਤੇ ਬੱਚਿਆਂ ਸਮੇਤ 30 ਦੇ ਕਰੀਬ ਵਿਅਕਤੀ ਜ਼ਖਮੀ ਹੋ ਗਏ।
ठेकेदार है?
हाँ जी, ठेकेदार जी।
हाँ जी, क्या नाम जी आपका?
पंकज सर।
पंकज?
हाँ जी।
कहाँ रहते हो?
ਇੱਥੇ ਨਰੂਲ ਚ ਜੀ।
आप ठेकेदारी के काम करते हो?
हाँ, ठेकेदारी करते, आलू पटन चला ਸੀ लेके बंदे ਨੂੰ।
कितने बजे की बात है जी? क्या हुआ है यहाँ?
यहाँ वो बंदे बैठा है, थोड़ा रेड़ा आया था इधर, मैं कहा मोड़ लो।
हाँ।
ਇਹ ਤਾਂ ਮੋੜਦਾ ਸੀਗਾ, ਮੈਨੂੰ ਕਹਾ ਰੁਕ ਜਾ ਵੀ ਰੇੜਾ ਲੰਘ ਲੈਣ ਦੇ, ਫਿਰ ਮੋੜਿਓ।
हाँ।
ਤੇ ਮੰਨਿਆ ਨਹੀਂ ਗੱਲ, ਬਸ ਜੇ ਅੱਗੇ ਮੋੜ ਨੂੰ ਕਰ ਲਿਆ, ਥੱਲੇ ਆ ਕੇ ਚਾਰ।
रेड़े को लगाने लगे तब ट्राली पलट गया?
हाँ जी, हाँ जी, हाँ जी।
तो कितने बंदे थे लेबर जो लेके जानी थी?
अब गिनती नहीं किया, सारे बंदा जितना हैगा इसी में हैगा, गिनती नहीं किया था। है।
25-30 है?
हाँ जी, हाँ जी।
बच्चे समेत?
बच्चे समेत, हाँ जी।
अब कितने जनों की साट लगी है?
इसमें पाँच सात बंदे के साथ लग गया है।
तो उसे हॉस्पिटल लेके गए हैं?
हाँ, हॉस्पिटल अभी है, दर्द कर जा रहा है हॉस्पिटल लेके, और बंदा और यहाँ पर हैगा।
जी।
हाँ जी।
बाकी कोई ज़्यादा सीरियस तो नहीं है?
नहीं, ज़्यादा सीरियस नहीं, एक बूढ़ी हैगा ऐसे, उसको ज़्यादा सीरियस हैगा।
अच्छा।
उसको इलाज कराएंगे हम, देखेंगे क्या हो रहा है, तो चेक करके।
ठीक है।
हाँ जी।
ਇਹ ਜਿਹੜੀ ਟਰਾਲੀ ਆ, ਰੇੜੇ ਕੋ ਪਾਰ ਲੰਘਾ ਕਰ ਫੇਰ ਪਲਟੀ ਹੈ?
हाँ जी, हाँ जी, ਰੇੜੇ ਅੱਗੇ ਆ ਗਿਆ ਸੀਗਾ, ਇਹਨੂੰ ਕਿਹਾ ਰੁਕ ਜਾ, ਰੇੜਾ ਲੰਘ ਲੈਣ ਦੇ, ਫਿਰ ਰੇੜਾ ਲੰਘ ਗਿਆ, ਮੈਂ ਕਿਹਾ ਰੁਕ ਜਾ ਹੁਣ, ਉਹ ਟਾਇਰ ਇੱਕ ਥੱਲੇ ਆਉਣ ਲੱਗਾ, वो मेरे को वो आवाज़ नहीं सुना मेरा, वो पलटी हो गया।
लेबर कहाँ लेके जानी थी जहाँ?
वो ये बगाना रोड से।
बगाना रोड।
हाँ जी, सोनी नंबरदार खेत से।
ठीक, ठीक। हाँ जी, क्या नाम है आपका?
मंजू देवी।
मंजू देवी।
हाँ जी।
कहाँ, क्या हुआ है जहाँ?
यहाँ सट लगा, कंडे के टलारी उलट गया।
ट्राली पलट गया?
हाँ।
आप क्या काम करते हो?
ये आलू पटाई।
आलू पटने के लेबर लेके जा रही थी ट्राली?
हाँ, हाँ जी।
कितना बंदा था?
30-40 है।
30-40 बच्चे थे समेत?
बच्चे, छोटा छोटा बच्चा था।
के सट्टां भी लगियां किसी के?
उधर लगा है।
ਉਧਰ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਉਹਨਾਂ ਵੱਲੋਂ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ ਤੇ ਬਾਕੀ ਐਕਸ-ਰੇ ਕਰਵਾਉਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਚੋਟ ਕਿੰਨੀ ਕੁ ਗੰਭੀਰ ਹੈ।
ਹਾਂ ਸਰ।
ਸਰ, ਮੈਂ ਡਾਕਟਰ ਹਿਮਾਂਕ, CHC Pansha ਦੇ ਵਿੱਚ।
ਸਰ, ਪਾਂਸ਼ਟੇ ਨਰੂੜ ਦੇ ਲਾਗੇ ਇੱਕ ਟਰਾਲੀ ਪਲਟ ਗਈ ਹੈ ਤੇ ਕਿੰਨੇ ਇੱਥੇ ਦਾਖਲ ਹੋਏ ਆ ਵਿਅਕਤੀ ਜੀ?
ਸਰ, ਮੇਰੇ ਕੋਲ ਪੰਜ ਪੇਸ਼ੈਂਟ ਆਏ ਆ।
ਜੀ।
ਉਹਨਾਂ ਵਿੱਚੋਂ ਦੋ ਮੈਂ ਐਡਮਿਟ ਕਰ ਲਏ, ਸਾਰੇ ਅੰਡਰ ਆਬਜ਼ਰਵੇਸ਼ਨ ਰੱਖੇ ਆ ਤੇ ਸਾਰਿਆਂ ਦੀ ਕੰਡੀਸ਼ਨ ਸਟੇਬਲ ਹੈ।
ਕੋਈ ਰੈਫਰ ਕਰਨ ਵਾਲਾ ਤਾਂ ਨਹੀਂ?
ਨਹੀਂ ਸਰ, ਹਜੇ ਤੱਕ ਨਹੀਂ, ਸਾਰੇ ਅੰਡਰ ਆਬਜ਼ਰਵੇਸ਼ਨ ਰੱਖੇ ਆ ਮੈਂ।
ਜੀ, ਤੇ ਹੋਰ ਵੀ ਕੋਈ ਆਏ ਆ, ਕੋਈ ਬੱਚੇ ਕਿ ਇਹਨਾਂ ਤੋਂ ਇਲਾਵਾ ਜੀ?
ਹਜੇ ਮੇਰੇ ਕੋਲ ਸਰ ਪੰਜ ਹੀ ਆਏ ਆ ਪੇਸ਼ੈਂਟ।
ਠੀਕ।
ਇਸ ਦੌਰਾਨ ਮੌਕੇ ਤੇ ਪਹੁੰਚੇ ਥਾਣਾ ਰਾਵਲਪਿੰਡੀ ਦੇ ਐਸਐਚਓ ਅਸ਼ੋਕ ਕੁਮਾਰ ਨੇ ਦੱਸਿਆ ਕਿ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਉਨ੍ਹਾਂ ਟਰੈਕਟਰ ਟਰੈਲੀ ਚਾਲਕਾਂ ਨੂੰ ਅਪੀਲ ਕੀਤੀ ਕਿ ਉਹ ਕਿਸੇ ਵੀ ਤਰ੍ਹਾਂ ਦੀ ਕੋਈ ਅਣਗਹਿਲੀ ਨਾ ਵਰਤਣ। ਉਨ੍ਹਾਂ ਨਾਲ ਹੀ ਕਿਹਾ ਕਿ ਅਗਰ ਕਿਸੇ ਵੀ ਚਾਲਕ ਨੇ ਅਜਿਹੀ ਅਣਗਹਿਲੀ ਵਰਤੀ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਪਿੰਡ ਨਰੂੜ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਰਿਪੋਰਟ।
ਹਾਂਜੀ ਸਰ, ਨਰੂੜ ਇੱਕ ਟਰਾਲੀ ਪਲਟ ਗਈ, ਲੇਬਰ ਲੈ ਕੇ ਜਾਂਦੀ ਆਲੂਆਂ ਦੀ ਪੱਟਣ ਲਈ। ਕਿਆ ਮੌਕੇ ਤੇ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹ ਟਾਈਮ ਕਰੀਬ 9:30 ਵਜੇ ਹੁਣ ਜਿਹੜਾ ਪਤਾ ਲੱਗਾ ਵੀ ਇੱਕ ਟਰਾਲੀ ਜਿਹੜੀ ਆ ਉਹ ਲੇਬਰ ਲੈ ਕੇ ਜਾ ਰਹੀ ਸੀਗੀ।
ਹਾਂਜੀ।
ਉਹ ਡਰਾਈਵਰ ਵੱਲੋਂ ਬੈਕ ਕਰਦਿਆਂ ਟਰਾਲੀ ਜਿਹੜੀ ਆ ਉਹ ਖੇਤ 'ਚ ਪਲਟ ਗਈ।
ਜੀ।
ਜਿਹਦੇ ਨਾਲ ਲੇਬਰ ਦੇ ਵਿੱਚ ਬੈਠੇ ਜਿਹੜੀਆਂ ਲੇਬਰ ਜਿਹੜੇ ਆ ਉਹ ਕਾਫੀ ਸੱਟਾਂ ਉਹਨਾਂ ਦੇ ਲੱਗੀਆਂ, ਜਿਨ੍ਹਾਂ ਨੂੰ ਮਤਲਬ ਫਸਟ ਏਡ ਦੇ ਕੇ ਸਿਵਲ ਹਸਪਤਾਲ ਇੱਥੇ 5 ਤੇ ਰੈਫਰ ਕਰਤਾ।
ਜੀ। ਜੀ।
ਤੇ ਬਾਕੀ ਅਸੀਂ ਦੇਖ ਰਹੇ ਹਾਂ ਕਿ ਕੋਈ ਜਾਣਬੁੱਝ ਕੇ ਨਹੀਂ ਕੀਤਾ ਹੋਇਆ।
ਜੀ।
ਅਚਾਨਕ ਜਿਹੜੀ ਇਹ ਟਰਾਲੀ ਬੈਕ ਕਰਨ ਲੱਗਿਆ ਪਲਟੀ ਹੈ।
ਬੈਕ ਕਰਨ ਲੱਗੇ।
ਬਾਕੀ ਜੋ ਲੇਬਰ ਦੇ ਬਿਆਨ ਤੇ ਅਗਲੀ ਕਾਰਵਾਈ ਵੀ ਕਰਾਂਗੇ।
ਜੀ, ਹੁਣ ਕਿੱਦਾਂ ਸਰ, ਟਰਾਲੀ ਸਿੱਧੀ ਕਰਤੀ ਹੈ ਜੀ?
ਟਰਾਲੀ ਸਿੱਧੀ ਹੋ ਗਈ ਹੈ, ਟਰਾਲੀ ਕਰਾਤੀ ਹੈ, ਪਿੰਡ ਦੇ ਕਾਫੀ ਲੋਕ ਇਕੱਠੇ ਹੋਏ ਸੀਗੇ।
ਠੀਕ।
ਟਰਾਲੀ ਸਿੱਧੀ ਕਰਾਤੀ ਹੈ, ਬਾਕੀ ਅਸੀਂ ਜਿਹੜਾ ਉਹ ਲੇਬਰ ਦੇ ਬਿਆਨਾਂ ਤੇ ਅਗਲੀ ਕਾਰਵਾਈ ਕਰਾਂਗੇ।
ਠੀਕ। ਸਰ, ਜਿਹੜੇ ਇੱਦਾਂ ਖੁੱਲ੍ਹੇ ਆਮ ਲੇਬਰ ਲੈ ਕੇ ਜਾਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਡਰਾਈਵਰਾਂ ਨੂੰ ਜਾਂ ਮਾਲਕਾਂ ਨੂੰ?
ਨਹੀਂ, ਦੇਖੋ, ਇਹ ਲੇਬਰ ਇੱਕ ਗਰੀਬ ਆਦਮੀ ਆ, ਉਹਨਾਂ ਨੂੰ ਮਤਲਬ ਜਿਹੜਾ ਬੜੀ ਸੰਭਲ ਕੇ ਮਤਲਬ ਜਿਹੜੀ ਆ ਡਰਾਈਵਰੀ ਕਰਨੀ ਚਾਹੀਦੀ ਹੈ, ਲਾਪਰਵਾਹੀ ਨਹੀਂ ਵਰਤਣੀ ਚਾਹੀਦੀ। ਗਰੀਬ ਬੱਚਿਆਂ ਦੇ ਸੱਟਾਂ ਲੱਗੀਆਂ।
ਜੀ।
ਇਸ ਕਰਕੇ ਉਹਨਾਂ ਨੂੰ ਜਿਹੜੀ ਆ ਡਰਾਈਵਰੀ ਬੜੀ ਸੁਚੇਤ ਹੋ ਕੇ ਕਰਨੀ ਚਾਹੀਦੀ ਹੈ।